ਤੁਸੀਂ ਇੱਥੇ ਬੜੇ ਰਿੱਝੇ ਹੋ। ਹੁਣ ਕੋਈ ਬੜਾ ਸਿਆਣਾ ਪੁਰਸ਼ ਉਹ ਬਾੜ ਕਰਦਾ ਪਿਆ, ਬਾੜ ਵੀ ਕਰਦਾ ਪਿਆ ਚੰਦਨ ਦੀ। ਹੁਣ ਜਦੋਂ ਬਾੜ ਕਰ ਰਹੇ ਹੈ ਤਾਂ ਇੱਕ ਨੇ ਪੁੱਛਿਆ, ਦੋ ਨੇ ਪੁੱਛਿਆ, ਬੜੀ ਸੋਹਣੀ ਬਾੜ ਹੈ। ਹੁਣ ਜਿਹਨੂੰ ਨਹੀਂ ਪਤਾ, ਚੰਦਨ ਦੀ ਲੱਕੜ ਦੀ ਖੁਸ਼ਬੂ ਆਉਂਦੀ ਹੈ, ਨੇੜੇ ਆ ਜਾਂਦੇ ਨੇ, ਪੁੱਛ ਲੈਂਦੇ ਨੇ, ਬੜੀ ਸੋਹਣੀ ਬਾੜ ਕਰਦੇ ਹੋ, ਇਹ ਤਾਂ ਬੜਾ ਮਹਿੰਗਾ ਬੀਜ ਤੁਸੀਂ ਬੀਜਦੇ ਹੋਵੋਗੇ। ਤਾਂ ਇੱਕ ਨੂੰ ਹਾਂ, ਇੱਕ ਨੂੰ ਹੂੰ, ਹਾਂਜੀ, ਏਦਾਂ ਜਵਾਬ ਦਿੰਦਾ ਗਿਆ। ਉਹ ਮਸਤ ਹੈ ਆਪਣੇ ਬਾੜ ਦੇ ਵਿੱਚ। ਇੱਕ ਲੰਘਿਆ, ਦੋ ਲੰਘਿਆ, ਕਈ ਲੰਘੇ ਉਹਦੇ ਕੋਲ ਪੁੱਛਦੇ ਆ। ਤਾਂ ਜਦੋਂ ਲੰਘਦੇ ਗਏ, ਕਿਸੇ ਸਿਆਣੇ ਨੇ ਪੁੱਛ ਹੀ ਲਿਆ, ਕਿਉਂਕਿ ਉਹਨੂੰ ਪਰਖ ਸੀ ਕਿ ਇਹ ਤਾਂ ਚੰਦਨ ਦੀ ਲੱਕੜ ਹੈ। ਹੁਣ ਜਿਹਨੂੰ ਨਹੀਂ ਪਰਖ, ਉਹ ਅੱਗੇ ਚੱਲਦਾ ਬਣੇ। ਹੁਣ ਜਿਹਨੂੰ ਪਰਖ ਸੀ ਕਿ ਚੰਦਨ ਦੀ ਲੱਕੜ ਹੈ, ਉਹਨੇ ਪੁੱਛ ਲਿਆ ਕਿ ਭਾਈ, ਇਹ ਬਾੜ ਕਰਦਾ ਪਿਆ ਚੰਦਨ ਦੀ, ਬੀਜ ਕੀ ਬੀਜੇਗਾ? ਉਹ ਕਹਿੰਦਾ, ਮੈਂ ਬੀਜ ਬੀਜਾਂਗਾ ਕਿੱਕਰ ਦਾ। ਹੁਣ ਉਹਨੇ ਮੱਥੇ ਤੇ ਹੱਥ ਮਾਰਿਆ, ਉਹ ਕਹਿੰਦਾ, ਭਲਿਆ ਲੋਕਾ, ਤਾਂ ਕਿੱਕਰ ਦੀ ਬਾੜ ਕੀਤੀ ਜਾਂਦੀ ਹੈ ਚੰਦਨ ਨੂੰ, ਕਿਉਂਕਿ ਕੀਮਤੀ ਲੱਕੜ ਸਭ ਤੋਂ ਜ਼ਿਆਦਾ ਇਹ ਚੰਦਨ ਹੈ, ਅਤੇ ਬੀਜ ਤੇਰਾ ਹੈ ਨਹੀਂ ਕੁਝ, ਕਿੱਕਰ ਤੋਂ ਕੀ ਲਵੇਂਗਾ, ਕੰਡਿਆਂ ਤੋਂ ਤੁੱਕਿਆਂ ਤੋਂ ਸਿਵਾਏ ਤੈਨੂੰ ਮਿਲੇਗਾ ਕੀ? ਤਾਂ ਇਹ ਭਾਈ ਗੁਰਦਾਸ ਜੀ ਆਪਣੀ ਕਵਿਤ ਸਵਈਆਂ ਦੇ ਵਿੱਚ ਲਿਖਦੇ ਨੇ ਕਿ ਇਨਸਾਨ ਨੇ ਬਾੜ ਦਾ ਤਾਂ ਬਹੁਤ ਇਹਨੇ ਪਹਿਰਾਵਾ ਕਰ ਲਿਆ, ਧਰਮ ਦੇ ਮੁਤਾਬਕ ਚੱਲਦਾ ਹੈ, ਇਹਦੇ ਵਰਗਾ ਕੋਈ ਨਹੀਂ ਹੈ, ਪਰ ਅੰਦਰ ਬੀਜ ਖਾਲੀ ਹੈ, ਅੰਦਰ ਥੋਥਾ ਹੈ। ਬਾੜ ਤਾਂ ਬੜੀ ਸੋਹਣੀ ਹੈ, ਧਰਮ ਦੇ ਮੁਤਾਬਕ ਚੱਲਿਆ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲਦਾ, ਬਾੜ ਬੜੀ ਸੋਹਣੀ ਕੀਤੀ ਹੈ, ਬਦਕਿਸਮਤੀ ਅੰਦਰ ਬੀਜ ਨਹੀਂ ਹੈ ਕੋਈ। ਬੀਜ ਕਰਕੇ ਇਹਦੀ ਬਾੜ ਵੀ ਵਿਅਰਥ ਹੈ। ਹੁਣ ਚੰਦਨ ਦੀ ਬਾੜ ਕੀ ਕਰੇਗੀ, ਬੀਜ ਤਾਂ ਅੰਦਰ ਹੈ ਨਹੀਂ ਕੋਈ। ਹੁਣ ਜਿਹੜਾ ਅਗਲੀ ਐਗਜ਼ਾਮਪਲ ਲੈਂਦੇ ਨੇ ਭਾਈ ਗੁਰਦਾਸ ਜੀ, ਉਹ ਕਹਿੰਦੇ ਨੇ ਜਦੋਂ ਕੋਈ ਪਿਆਰਾ ਗਿਆ, ਮਾਇਆ ਦੀ ਘਾਟ ਕੋਈ ਨਹੀਂ, ਚੰਗੇ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਵਿੱਚ ਬਸਰ ਚੱਲਦਾ, ਸੁਨਿਆਰ ਦੇ ਕੋਲ ਗਿਆ, ਕਹਿੰਦੇ ਆ ਮੈਨੂੰ ਇੱਕ ਬਾਕਸ ਤਿਜੋਰੀ ਬਣਾ ਕੇ ਦੇ ਦੇ। ਕਾਹਦੀ ਬਣਾ ਦੇ? ਸੋਨੇ ਦੀ ਬਣਾ ਦੇ। ਤਾਂ ਉਹਨੂੰ ਲੱਗਿਆ ਕਿ ਬੜਾ ਅਮੀਰ ਬੰਦਾ, ਕੋਈ ਚੰਗੀਆਂ ਕੀਮਤੀਆਂ ਚੀਜ਼ਾਂ ਰੱਖੇਗਾ ਇਹਦੇ ਵਿੱਚ। ਉਹਨੇ ਇੱਕ ਦੋ ਦਿਨਾਂ ਦੇ ਵਿੱਚ ਬਣਾ ਦਿੱਤੀ। ਤਾਂ ਜਦੋਂ ਉਹ ਆਇਆ ਲੈਣ ਸ਼ਖਸ, ਸੁਨਿਆਰੇ ਵੀਰ ਨੇ ਪੁੱਛ ਹੀ ਲਿਆ ਕਿ ਕਿੰਨਾ ਕੁ ਇਹਦਾ ਮੂੰਹ ਰੱਖਾਂ ਅਤੇ ਕਿੱਦਾਂ ਦਾ ਮੈਨੂੰ ਬਣਾਵਾਂ, ਬਸ ਬਣ ਗਈ ਹੈ, ਅਸੀਂ ਤਾਂ ਜਿੱਦਾਂ ਕੁੰਡਾ ਲਾਉਣ ਵਾਲਾ ਉਹ ਦੱਸੋ ਮੈਂ ਕਿੱਦਾਂ ਕੁ ਲਾਵਾਂ, ਹੱਥ ਪਾਉਣ ਜੋਗਾ ਜਾਂ ਇਹਦੇ ਵਿੱਚ ਰੱਖਣਾ ਕੀ ਹੈ? ਉਹ ਕਹਿਣ ਲੱਗਾ ਮੈਂ ਇਹਦੇ ਵਿੱਚ ਕੰਚ ਰੱਖਣਾ।